Abohar ਇਲਾਕੇ ਦੇ ਨਰਮਾ ਪੱਟੀ ਏਰੀਏ ਦੇ ਵਿੱਚ ਨਰਮੇ ਦੀ ਫਸਲ ਤੇ ਗੁਲਾਬੀ ਸੁੰਡੀ ਨੇ ਹਮਲਾ ਕੀਤਾ ਹੈ। ਤਸਵੀਰਾਂ ਪਿੰਡ ਝੁਰਖੇੜਾ ਦੀਆਂ ਨੇ, ਜਿੱਥੇ ਖੇਤਾਂ ਦੇ ਵਿੱਚ ਪਹੁੰਚੇ ਕਿਸਾਨਾਂ ਨੇ ਖਰਾਬ ਫਸਲ ਵਿਖਾਉਂਦੇ ਹੋਏ Punjab ਸਰਕਾਰ ਪ੍ਰਤੀ ਰੋਸ ਜ਼ਾਹਰ ਕੀਤਾ। ਕਿਸਾਨਾਂ ਦਾ ਕਹਿਣਾ ਹੈ ਕਿ ਗੁਲਾਬੀ ਸੁੰਡੀ ਨੇ ਲਗਾਤਾਰ ਤੀਸਰੀ ਵਾਰ ਫਸਲ ਤੇ ਹਮਲਾ ਕੀਤਾ ਹੈ। ਉਹਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ, ਲੇਕਿਨ ਕਿਸਾਨਾਂ ਦੀ ਸਾਰ ਲੈਣ ਵਾਲਾ ਕੋਈ ਵੀ ਨਹੀਂ। ਕਿਸਾਨਾਂ ਨੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਮੁੱਖ ਮੰਤਰੀ Punjab ਭਗਵੰਤ ਮਾਨ ਨੂੰ ਇਸ ਵੱਲ ਧਿਆਨ ਦੇਣ ਲਈ ਆਖਿਆ ਹੈ।
ਨਰਮਾ ਬੈਲਟ ਤੀਜੀ ਵਾਰ ਫੇਰ ਉਜੜਨ ਜਾਰੀ, ਲਗਾਤਾਰ ਤੀਜੇ ਸਾਲ। ਸਾਡੀ ਸਰਕਾਰ ਬਿਲਕੁਲ ਸੁੱਤੀ ਬੋਲੀ ਅੰਨੀ ਹੋ ਚੁੱਕੀ ਏ। ਕੋਈ ਇਹਨਾਂ ਦਾ ਕਿਸਾਨਾਂ ਵਾਲੇ ਪਾਸੇ ਖਿਆਲ ਨਹੀਂ, ਨਾ ਇਹਨਾਂ ਦਾ ਕੋਈ ਖੇਤੀਬਾੜੀ ਅਫਸਰ ਪਿੰਡਾਂ 'ਚ ਆ ਕੇ ਕਿਸਾਨਾਂ ਨੂੰ ਗਾਈਡ ਕਰ ਰਿਹਾ ਵੀ ਗੁਲਾਬੀ ਸੁੰਡੀ ਤੋਂ ਕਿਵੇਂ ਕਿਸਾਨ ਆਪਦੇ ਨਰਮੇ ਨੂੰ ਬਚਾ ਸਕਦੇ ਨੇ। ਆਹ ਹਾਲਾਤ ਹੋ ਗਏ ਨੇ। ਕਿਸਾਨ ਜੇ ਖੁਦਕੁਸ਼ੀ ਨਾ ਕਰੇਗਾ ਤਾਂ ਹੋਰ ਕੀ ਕਰੇਗਾ? ਕਿਸਾਨ ਕੋਲ ਕੋਈ ਚਾਰਾ ਨਹੀਂ ਰਹਿ ਗਿਆ। ਜਿਹੜੇ ਹਾਲਾਤ ਬਣ ਗਏ ਨੇ, ਜਿਹੜੇ ਲੋਕ ਨਰਮੇ ਤੇ ਡਿਪੈਂਡ ਕਰਦੇ ਨੇ ਉਹ ਕਿੱਧਰ ਜਾਣਗੇ? ਅਫਸੋਸ, ਸਾਡਾ ਸਿਸਟਮ ਅੰਨਾ ਬੋਲਾ ਗੂੰਗਾ ਹੋ ਚੁੱਕਿਆ। ਕੋਈ ਵੀ ਇਸ ਮੁੱਦੇ ਤੇ ਗੱਲ ਹੀ ਨਹੀਂ ਕਰ ਰਿਹਾ, ਨਾ ਕੋਈ ਓਪੋਜੀਸ਼ਨ ਦਾ ਕੋਈ ਆਗੂ ਗੱਲ ਕਰ ਰਿਹਾ, ਨਾ ਸਰਕਾਰ ਦਾ। ਤੇ ਅਫਸੋਸ, ਜਿਹੜੇ ਸਾਡੇ ਆ ਕਿਸਾਨ ਜਥੇਬੰਦੀਆਂ ਵਾਲੇ ਵੀ ਕਹਿੰਦੇ ਨੇ ਚਲੋ ਦਿੱਲੀ ਚਲੋ ਦਿੱਲੀ, ਕੋਈ ਇਹ ਵੀ ਨਹੀਂ ਬੋਲ ਰਹੇ ਨਰਮਾ ਬੈਲਟ ਤੇ ਵੀ ਨਰਮੇ ਵਾਲੇ ਕਿਸਾਨ ਉੱਜੜ ਰਹੇ ਨੇ।
ਸਾਡੇ ਇਲਾਕੇ Abohar ਦੇ ਵਿੱਚ ਖਾਸ ਕਰਕੇ ਥੱਲੜਾ ਪਾਣੀ ਮਾੜਾ ਹੋਣ ਕਰਕੇ ਅਸੀਂ ਨਰਮੇ ਤੋਂ ਬਿਨਾਂ ਹੋਰ ਕੁਝ ਨਹੀਂ ਲਾ ਸਕਦੇ। ਤੀਜਾ ਸਾਲ ਹੋ ਗਿਆ ਸਾਨੂੰ ਰੋਂਦਿਆਂ ਨੂੰ। ਇਹ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ। ਸਾਡੇ ਗੁਆਂਢ ਹੀ ਬੈਠੇ, ਸਾਡੇ ਇਲਾਕੇ ਦੇ ਵਿੱਚ ਬੈਠੇ ਬੜੇ ਆਪਣੇ ਆਪ ਨੂੰ ਇਮਾਨਦਾਰ ਕਹਾਉਣ ਵਾਲੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਜਿੰਦਾ ਅਜੇ ਤੱਕ ਇਸ ਨਰਮੇ ਦੇ ਪ੍ਰਤੀ ਔਰ ਨਾ ਬਾਗਾਂ ਦੇ ਪ੍ਰਤੀ, ਖਾਸ ਕਰਕੇ ਨਰਮੇ ਦੇ ਪ੍ਰਤੀ ਕਦੀ ਕੋਈ ਬਿਆਨ ਨਹੀਂ ਆਇਆ। ਸਭ ਤੋਂ ਮਾੜਾ ਔਰ ਨਿਕੰਮਾ ਮੈਂ ਕਹਿ ਸਕਦਾ ਇਹ ਜਿਹੜਾ ਮੰਤਰੀ ਬਣਾਇਆ। ਬੜਾ ਅਫਸੋਸ ਹੁੰਦਾ ਹੈ ਵੀ ਇਹ ਬੜਾ ਹੀ ਆਪਣੇ ਆਪ ਨੂੰ ਗਿਣਦਾ ਸੀ ਵੀ ਮੈਂ ਬੜਾ ਸੱਚਾ ਸੁੱਚਾ, ਪਰ ਇਹਨੇ ਕਿਸਾਨਾਂ ਦੀ ਗੱਲ ਨਹੀਂ ਕੀਤੀ।